ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ Punjab ਦੇ ਵਿੱਚ ਮਹਿਜ਼ ਬੱਤੀ ਮਹੀਨੇ ਪਹਿਲਾਂ ਬਣੀ ਸੀ, ਜਿਸ ਦੇ ਕਿ ਮੁੱਖ ਮੰਤਰੀ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਚੁਣੇ ਗਏ ਸੀ। ਉਹਨਾਂ ਨੇ ਮਹਿਜ਼ ਜੋ ਕਿ ਬੱਤੀ ਮਹੀਨਿਆਂ ਦੇ ਵਿੱਚ ਇੱਕ ਜੋ ਕਿ ਕੀਰਤੀਮਾਨ ਹਾਸਲ ਕੀਤਾ ਵਾ। ਦੱਸੀਏ ਕਿ ਅੱਜ ਪੀਐਸਪੀਸੀਐਲ ਦੇ ਇੱਕ ਹਜ਼ਾਰ ਤਿੰਨ ਸੌ ਗਿਆਰਾਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪੇ ਨੇ ਅਤੇ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਅਹੁਦਾ ਸਾਂਭਣ ਤੋਂ ਲੈ ਕੇ ਹੁਣ ਤੱਕ ਕੁੱਲ ਪੰਜਾਹ ਹਜ਼ਾਰ ਦੇ ਕਰੀਬ ਨੌਜਵਾਨਾਂ ਨੂੰ ਨੌਕਰੀਆਂ ਵੰਡੀਆਂ ਨੇ। ਨੌਕਰੀਆਂ ਵੰਡ ਕੇ ਨਿਯੁਕਤੀ ਪੱਤਰ ਜੋ ਕਿ ਦਿੱਤੇ ਗਏ ਨੇ ਪੰਜਾਹ ਹਜ਼ਾਰ ਦੇ ਕਰੀਬ ਨੌਜਵਾਨਾਂ ਨੂੰ। ਇਤਿਹਾਸ ਹੈ ਜੋ ਕਿ ਸੂਬਾ ਸਰਕਾਰ ਨੇ ਬਣਾਇਆ ਵਾ, ਇੱਕ ਕੀਰਤੀਮਾਨ ਹਾਸਲ ਕੀਤਾ ਵਾ। ਸੂਬੇ ਦੇ ਨੌਜਵਾਨਾਂ ਦੇ ਕਈ ਜੋ ਕਿ ਅਹਿਸਾਨ ਦੇ ਵਜੋਂ ਨਾ ਦੇਖਿਆ ਜਾਵੇ, ਇਹ ਗੱਲ ਹੈ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ ਕਿ ਇਸ ਨੂੰ ਅਜਿਹਾ ਨਾ ਸੋਚਿਆ ਜਾਵੇ ਕਿ ਇਹ ਕੋਈ ਨੌਜਵਾਨਾਂ ਤੇ ਅਹਿਸਾਨ ਹੈ, ਇਹ ਨੌਜਵਾਨਾਂ ਦਾ ਬਣਦਾ ਹੱਕ ਹੈ ਜੋ ਕਿ ਸੂਬਾ ਸਰਕਾਰ ਨੇ ਜੋ ਕਿ ਦਿੱਤਾ ਹੈ। ਸੋ ਇਹ ਪ੍ਰਕਿਰਿਆ ਜੋ ਕਿ ਯੋਗਤਾ ਦੇ ਆਧਾਰ ਤੇ ਹੋਈ ਹੈ, ਨਿਰਪੱਖ ਤਰੀਕੇ ਦੇ ਨਾਲ ਇਹ ਪੂਰੀ ਪ੍ਰਕਿਰਿਆ ਕੀਤੀ ਗਈ ਹੈ। ਸੋ ਸਮੁੱਚੀ ਪ੍ਰਕਿਰਿਆ ਹੈ ਜੋ ਕਿ ਨਿਰਪੱਖ ਅਤੇ ਪਾਰਦਰਸ਼ੀ ਢੰਗ ਦੇ ਨਾਲ ਨੇਪਰੇ ਚੜ੍ਹੀ ਹੈ। ਸੋ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਨੇ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਅਹੁਦਾ ਸਾਂਭਿਆ ਸੀ Punjab ਦੇ ਮੁੱਖ ਮੰਤਰੀ ਦਾ ਅਤੇ ਕੁਝ ਮਹੀਨਿਆਂ ਬਾਅਦ ਹੀ ਉਹਨਾਂ ਨੂੰ ਜੋ ਕਿ ਪਛਵਾੜਾ ਕੋਲ ਖਾਨ ਦੇ ਕੋਲੇ ਦੀ ਸਪਲਾਈ ਦੀ ਲੋੜ ਜੋ ਸ਼ੁਰੂ ਸੀ, ਮੁੜ ਤੋਂ ਸ਼ੁਰੂ ਕਰਤੀ ਸੀ। ਸੋ ਉਹਨਾਂ ਕਿਹਾ ਕਿ ਸੂਬੇ ਨੇ ਇੱਕ ਨਿੱਜੀ ਕੰਪਨੀ ਜੀਵੀਕੇ ਪਾਵਰ ਦੀ ਮਾਲਕੀਅਤ ਵਾਲਾ ਜੋ ਕਿ ਗੋਇੰਦਵਾਲ ਪਾਵਰ ਪਲਾਂਟ ਖਰੀਦ ਕੇ ਇਤਿਹਾਸ ਰਚਿਆ ਸੀ, ਯਾਨੀ ਕਿ ਸੂਬਾ ਸਰਕਾਰ ਜੋ ਸੂਬੇ ਦੇ ਲਈ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਸੂਬੇ ਦੇ ਵਿੱਚ ਪਹਿਲੀ ਵਾਰ ਜੋ ਕਿ ਉਲਟਾ ਰੁਝਾਨ ਦੇਖਣ ਨੂੰ ਮਿਲਿਆ ਹੈ, ਕਿਉਂਕਿ ਸਰਕਾਰ ਨੇ ਜੋ ਕਿ ਪ੍ਰਾਈਵੇਟ ਪਾਵਰ ਪਲਾਂਟ ਖਰੀਦੇ ਵੇ, ਜਦਕਿ ਪਹਿਲਾਂ ਸੂਬਾ ਸਰਕਾਰਾਂ ਆਪਣੀਆਂ ਜਾਇਦਾਦਾਂ ਚਹੇਤੇ ਵਿਅਕਤੀਆਂ ਨੂੰ ਜੋ ਕਿ ਕੌਡੀਆਂ ਦੇ ਭਾਅ ਵੇਚਦੀਆਂ ਸਨ, ਪਰ ਅਜਿਹਾ ਹੁਣ ਨਹੀਂ ਹੋਇਆ ਵੈ, ਹੁਣ ਉਲਟਾ ਕੰਮ ਹੋਇਆ ਵੈ। ਉਹਨਾਂ ਨੌਜਵਾਨਾਂ ਨੂੰ ਸੂਬਾ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਰਕਾਰੀ ਨੌਕਰੀਆਂ ਦਾ ਲਾਭ ਉਠਾਉਣ ਦੇ ਲਈ ਪ੍ਰੇਰਿਤ ਕਰਦਿਆਂ ਕਿਹਾ ਹੈ ਕਿ ਜੋ Punjab ਸਰਕਾਰ ਨੌਜਵਾਨਾਂ ਨੂੰ ਸੂਬੇ ਦੀ ਜੋ ਕਿ ਤਰੱਕੀ ਅਤੇ ਵਿਕਾਸ ਦੇ ਵਿੱਚ ਸਰਗਰਮ ਭਾਈਵਾਲ ਬਣਾਉਣ ਦੇ ਲਈ ਕੋਈ ਕਸਰ ਬਕਾਇਆ ਨਹੀਂ ਛੱਡ ਰਹੀ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ Punjab ਬਰਕਤ ਵਾਲੀ ਧਰਤੀ ਹੈ, ਕਿਉਂਕਿ ਸੂਬੇ ਦੇ ਪਿੰਡ ਮਹਾਨ ਗੁਰੂਆਂ, ਪੀਰਾਂ, ਸੰਤਾਂ, ਮਹਾਂਪੁਰਖਾਂ ਅਤੇ ਸ਼ਹੀਦਾਂ ਦੇ ਨਾਲ ਸੰਬੰਧਿਤ ਹਨ ਅਤੇ ਸੂਬੇ ਨੇ ਦੇਸ਼ ਲਈ ਜਾਨਾਂ ਵਾਰੀਆਂ ਨੇ, ਇਸ ਦੇ ਨਾਲ ਹੀ ਜੋ ਕਿ ਸੂਰਬੀਰ ਪੁੱਤਰ ਵੀ ਪੈਦਾ ਕੀਤੇ ਨੇ। ਸੋ ਉਹਨਾਂ ਕਿਹਾ ਕਿ Punjabi ਜਨਮ ਤੋਂ ਹੀ ਜੋ ਕਿ ਉਮਦਾ ਹੁੰਦੇ ਨੇ। ਸੋ ਉਹਨਾਂ ਆਖਿਆ ਕਿ Punjab ਦੇ ਵਿੱਚ ਜੋ ਕਿ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬੀਆਂ ਦੀ ਜੋ ਕਿ ਮਿਹਨਤ ਦੀ ਕੋਈ ਵੀ ਬਾਂਹ ਨਹੀਂ ਜੋ ਕਿ ਮਿਹਨਤ ਦੇ ਵਿੱਚ ਕਦੇ ਵੀ Punjabi ਪਿੱਛੇ ਨਹੀਂ ਹਟਦੇ। ਸੋ ਸੂਬਾ ਸਰਕਾਰ ਨੇ ਇੱਕ ਕੀਰਤੀਮਾਨ ਹਾਸਲ ਕੀਤਾ ਵੈ, ਘੱਟ ਸਮੇਂ ਦੇ ਵਿੱਚ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਨੇ ਜੋ ਵੰਡੀਆਂ ਨੇ, ਜੋ ਕਿ ਨੌਜਵਾਨਾਂ ਨੂੰ, ਅਤੇ ਇੱਕ ਵਿਸ਼ੇਸ਼ ਗੱਲ ਕਹੀ ਹੈ ਕਿ ਸੂਬੇ ਦੇ ਨੌਜਵਾਨ ਇਸ ਨੂੰ ਕੋਈ ਅਹਿਸਾਨ ਦੇ ਵਜੋਂ ਬਿਲਕੁਲ ਵੀ ਨਾ ਦੇਖਣ, ਕਿਉਂਕਿ ਸੂਬਾ ਸਰਕਾਰ ਨੇ ਇਹ ਕੰਮ ਹੈ ਜੋ ਨੌਜਵਾਨਾਂ ਦੇ ਲਈ ਕੀਤਾ ਵੈ, ਨੌਜਵਾਨਾਂ ਦਾ ਬਣਦਾ ਹੱਕ ਦਿੱਤਾ ਗਿਆ। ਸੋ ਉਣੰਜਾ ਹਜ਼ਾਰ ਦੋ ਸੌ ਸਤਾਈ ਸਰਕਾਰੀ ਨੌਕਰੀਆਂ ਪ੍ਰਦਾਨ ਕੀਤੀਆਂ ਨੇ ਇਸ ਘੱਟ ਸਮੇਂ ਦੇ ਵਿੱਚ। ਇਤਿਹਾਸ ਦੇ ਵਿੱਚ ਇਹ ਇੱਕ ਰਿਕਾਰਡ ਬਣਿਆ ਹੋਇਆ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹਨਾਂ ਸਰਕਾਰੀ ਨੌਕਰੀਆਂ ਹਾਸਲ ਕਰਨ ਦੇ ਵਿੱਚ ਕੁਝ ਵਿਦੇਸ਼ਾਂ ਤੋਂ ਪਰਤੇ ਨੌਜਵਾਨ ਵੀ ਸ਼ਾਮਲ ਹਨ। ਸੋ ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਦੇ ਲੋਕਾਂ ਨੇ ਉਹਨਾਂ ਨੂੰ, ਜੋ ਕਿ ਸਿਆਸੀ ਪਾਰਟੀਆਂ ਨੂੰ ਸੱਤਾ ਤੋਂ ਲਾਂਭੇ ਕਰ ਦਿੱਤਾ ਹੈ, ਜੋ ਹਰ ਪੰਜ ਸਾਲ ਬਾਅਦ ਸੂਬੇ ਨੂੰ ਲੁੱਟਣ ਦੇ ਲਈ ਉਤਰ ਕੇ ਚੋਣ ਲੜਦੀਆਂ ਨੇ। ਸੋ ਸੂਬੇ ਦੇ ਵਿੱਚ ਉਹਨਾਂ ਕਿਹਾ ਕਿ ਲੋਕਾਂ ਨੇ, ਸੂਬੇ ਦੇ ਲੋਕਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਤੇ ਭਰੋਸਾ ਦਿਖਾਇਆ ਵਾ ਤੇ ਆਮ ਆਦਮੀ ਪਾਰਟੀ ਨੂੰ ਜੇਤੂ ਕਰਾਰ ਕੀਤਾ ਵਾ, ਕਿਉਂਕਿ ਆਮ ਆਦਮੀ ਪਾਰਟੀ ਅਕਸਰ ਜੋ ਕਿ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਦੀ ਰਹਿੰਦੀ ਹੈ। ਸੋ ਸੂਬੇ ਦੇ ਵਿੱਚ ਜੋ ਕਿ ਅੱਜ ਨੌਕਰੀਆਂ ਵੰਡੀਆਂ ਗਈਆਂ ਸੀ, ਜਿਸ ਦੇ ਨਾਲ ਹੀ ਸੂਬਾ ਸਰਕਾਰ ਨੇ ਇੱਕ ਨਵਾਂ ਕੀਰਤੀਮਾਨ ਹਾਸਲ ਕੀਤਾ ਵਾ, ਜਿਸ ਦੇ ਵਿੱਚ ਕਿ ਲਗਭਗ ਜੋ ਕਿ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਨੇ ਨੌਜਵਾਨਾਂ ਨੂੰ ਵੰਡੀਆਂ ਗਈਆਂ ਵਾ।